ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel KIRAT dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰ ਤੁਸੀਂ ਆ ਕੇ ਕਰਨੀ ਹੈਗੀ। ਨੰਬਰ ਸਕਰੀਨ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ, ਤੁਸੀਂ ਬਾਈ ਨਾਲ ਕਨੈਕਟ ਕਰਕੇ ਝੋਟੀ ਖਰੀਦ ਸਕਦੇ ਹੋ ਜੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪੁੱਛਾਂਗੇ ਝੋਟੀ ਬਾਰੇ। ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਛਿੰਦਾ ਜੀ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ। ਜਿਹੜੇ ਝੋਟੀ ਵਿਕਾਊ ਕੀਤੀ ਬਾਈ, ਕਿੰਨੇ ਚਿਰ ਦੀ ਆ ਜੀ?
ਇਹ ਹਜੇ ਇਹ 2.5 ਸਾਲਾਂ ਦੀ ਆ ਵੀਰੇ ਯਾਰ, ਅੱਜ ਤਾਰਾਂ ਫੁੱਲ ਕਰੀ ਜਾਂਦੀ ਆ।
ਠੀਕ ਆ। ਠੀਕ ਆ ਜੀ।
ਹਾਂ, ਦੰਦੋਂ ਤਾਂ ਨਹੀਂ ਵੇਖੀ ਆਪਾਂ, ਮਈਆਂ ਦੇ ਨਾਲ ਆਈ ਆ, ਦੋਂਦੀ ਉਹ ਨਹੀਂ ਖੀਰੀ ਹੋਣੀ ਆ।
ਦੰਦੋਂ ਬਾਈ? ਠੀਕ ਆ ਜੀ।
ਹਾਂ, ਇੱਕ ਘਰੋਂ ਲੈ ਗਏ ਆਪਾਂ ਤਿੰਨ ਮਈਆਂ।
ਅੱਛਾ, ਮਈਆਂ ਵੇਚ ਗਈਆਂ।
ਹਾਂ, ਮਈਆਂ ਵੇਚ ਗਈਆਂ, ਇਕੱਠੀ ਰਹਿ ਗਈ।
ਠੀਕ ਆ ਜੀ।
ਹਾਂਜੀ,
ਕੱਢ ਦੀ ਮਾੜਾ ਬਾਹਰ ਨੂੰ। ਦੋਸਤੋ, ਕੱਦ ਕਾਠ ਚੰਗਾ ਵਾ, ਸਮੀ ਪਲੀ ਬਹੁਤ ਆ ਕਿ 2.5 ਸਾਲ ਇਸ ਦੀ ਉਮਰ ਆ। ਦੰਦ ਬਈਆਂ ਦੋਂਦੀ ਹੋਊਗੀ ਜਾਂ ਖੀਰੀ ਹੋਊਗੀ, ਦੰਦ ਜਿਹੜਾ ਵੀ ਪਸੰਦ ਆ ਕੋਲੇ। ਪੱਠ ਸਿੰਗੀ ਸੁੰਗੀ ਬਹੁਤ ਛੋਟੀ ਹੈਗੀ, ਜੇ ਨਿੱਕੀ ਸਿੰਗੀ ਦੀ ਆ, ਗੋਲ ਸਿੰਗੀ ਆ ਪੂਰੀ, ਤੇ ਦੇਖ ਸਕਦੇ ਹੋ ਜੀ। ਫੇਸ ਕੁਆਲਿਟੀ ਬਹੁਤ ਚੰਗੀ ਹੈਗੀ। 2.5 ਸਾਲ ਇਸ ਦੀ ਉਮਰ ਆ ਗਈ। ਤਾਰ ਤੱਪਾ ਬਾਈ ਇਹ ਠੀਕ ਆ।
ਫੁੱਲ ਕਰੀ ਜਾਂਦੀ ਆ।
ਅੱਜ ਬਾਈ ਕਹਿੰਦਾ ਤਾਰਾਂ ਤੂਰਾਂ ਫੁੱਲ ਕਰੀ ਜਾਂਦੀ ਹੈਗੀ ਇਹ। ਕੋਈ ਨਾ ਕੋਈ ਠੀਕ ਆ ਕਿ ਕੋਈ ਲਿੱਸੀ ਫਿੱਕੀ ਨਹੀਂ ਬਾਹਲੀ ਕੋਈ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਕਿ ਠੰਡੀ ਸੀਲ ਲੱਗਦੀ, ਜਿਵੇਂ ਹਿਲਦੀ ਨਹੀਂ ਭੁਰਾ ਵੀ। ਥਣ ਚਾਰ ਹੀ ਥਣ ਬਹੁਤ ਸੋਹਣਾ ਕੱਢੂਗੀ, ਹੁਣੇ ਹੀ ਥਣ ਬਹੁਤ ਸੋਹਣੇ ਕੱਟਦੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ ਜੀ।
ਹਾਂ ਆ ਇਹ
ਥਣ ਤੁਹਾਨੂੰ ਨੇੜੇ ਤੋਂ ਦਿਖਾ ਦੇ ਆਗੇ, ਬਹੁਤ ਚੰਗਾ ਥਣ ਆ ਗਿਆ ਇਹਦਾ।
ਹਾਂ, ਮੁੱਲ 31,000 ਰੁਪਏ ਜੀ, ਮਾਨਦਾਨ ਕਰ ਲਾਂਗੇ।
ਮੁੱਲ ਬਾਈ ਇਹਦਾ ਵਿੱਚ ਮਾਣ ਤਾਣ। ਉਹ ਦੋਸਤੋ, 31,000 ਰੁਪਈਆ ਜਾਇਜ਼ ਜੀ ਡਿਮਾਂਡ ਆ ਬਾਈ ਦੇ ਵਿੱਚੋਂ ਕਿ ਮਾਣ ਤਾਣ ਹੋ ਜਾਊਗਾ। ਫੁੱਲ ਹੀਟ ਦੇ ਵਿੱਚ ਅੱਜ ਟੀਕਾ ਭਰਾਇਆ ਜਾਵੇ, ਸਿਆਲ ਤੇ ਰਹਿ ਜਾਣਾ, ਠੰਡੇ ਦਿਨ ਚੱਲਦੇ ਆਗੇ।
ਹੀਟ ਆ ਫੁੱਲ, ਹੁਣ ਹੀਟ ਚ ਅੱਜ ਤਾਰਾਂ ਕਰੀ ਜਾਂਦੀ
ਫੁੱਲ ਹੀਟ ਚ ਆ ਬਾਈ ਜਾਂਦਾ, ਤਾਰਾਂ ਕਰੀ ਜਾਂਦੀ ਹੈਗੀ। ਫੇਸ ਕੁਆਲਿਟੀ ਬਹੁਤ ਚੰਗੀ ਹੈਗੀ, ਚੰਗੀ ਮੱਝ ਤਿਆਰ ਝੋਟੀ ਪਹਿਲੇ ਸੂਏ ਤਿਆਰ ਹੋ ਜਾਊਗੀ ਆਪਣੇ ਕੋਲੇ। ਜੇ ਵੀ ਸੌ ਸਮਾਲ ਗੌਰ ਚੰਗੀ ਕਰ ਲਿਓ। ਥਣਾ ਸਾਈਜ਼ ਤੁਸੀਂ ਚੈੱਕ ਕਰ ਲਓ, ਹੁਣੇ ਹੀ 1.5 ਇੰਚ ਦੇ ਥਣ ਹੋਣੇ ਹੀ ਇਹਦਾ, ਤੇ ਜੋ ਜਾ ਕੇ ਗਾਂਹ ਜਾ ਕੇ ਸੂਣਾ ਤਿਆਰ ਹੋ ਕੇ ਤਾਂ ਬਹੁਤ ਚੰਗਾ ਥਣ ਕੱਢਣਾ ਵਾ ਇਹਨੇ।
ਫੁੱਲ।
ਮੁੱਲ ਸਿਰਫ 31,000 ਰੁਪਈਆ। ਜਿਹੜੇ ਵੀ ਉਹਦੇ ਪਸੰਦ ਦੇ ਬਾਈ ਨਾਲ ਕਨੈਕਟ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।